ਸਾਡੀ ਕੌਮ ਨੂੰ ਮੈਂ ਬੇਨਤੀ ਇਹ ਕਰਨੀ ਚਾਹੁੰਦਾ, ਨਚਾਰਾਂ ਦਾ ਰਾਹ, ਨੱਚਣ ਟੱਪਣ ਦਾ, ਲੱਚਰ ਗੀਤਾਂ ਦਾ, ਕੂੜੇ ਗੀਤ ਗਾਉਣੇ ਤੇ ਸੁਣਨੇ ਸਾਡਾ ਕਰਮ ਨਹੀਂ ਸੀ। ਅੱਜ ਸਾਡੀ ਬਦਕਿਸਮਤੀ ਹੈ, ਸਾਡੇ ਲੋਕਾਂ ਨੇ, ਸਾਡੀ ਕੌਮ ਕਈ ਵਾਰੀ ਲੱਚਰ ਗੀਤ ਗਾਉਣ ਤੇ ਸੁਣਨ ਵਾਲਿਆਂ ਨੂੰ ਤੇ ਨਵਾਜਦੀ ਹੈ, ਪਰ ਕਈ ਵਾਰੀ ਜਿਹੜੇ ਗੁਰੂ ਕੇ ਵਜ਼ੀਰ ਬਾਣੀ ਪੜ੍ਹਨ ਵਾਲੇ ਨੇ, ਗੁਰਬਾਣੀ ਦਾ ਕੀਰਤਨ ਕਰਨ ਵਾਲੇ ਨੇ, ਗੁਰਬਾਣੀ ਦੀ ਵਿਚਾਰ ਕਰਨ ਵਾਲੇ ਨੇ, ਗੁਰੂ ਦੇ ਗੁਣ ਗਾਉਣ ਵਾਲੇ ਨੇ, ਅਸੀਂ ਉਹਨਾਂ ਦੀ ਸੇਵਾ ਜਾਂ ਉਹਨਾਂ ਦੀਆਂ ਬਣਦੀਆਂ ਸਹੂਲਤਾਂ ਜਾਂ ਉਹਨਾਂ ਦੀ ਪਰਿਵਾਰਾਂ ਦੀ ਸੇਵਾ ਸੰਭਾਲ ਲਈ ਬਹੁਤਾ ਉੱਦਮ ਨਹੀਂ ਕਰਦੇ। ਮੈਂ ਹੱਥ ਜੋੜ ਕੇ ਇਹ ਸਾਡੀ ਕੌਮ ਨੂੰ ਬੇਨਤੀ ਕਰਨੀ ਚਾਹੁੰਦਾ ਬੜੇ ਸਪਸ਼ਟ ਸ਼ਬਦਾਂ ਵਿੱਚ ਕਿ ਤੁਸੀਂ ਜੇ ਕੌਮ ਦਾ ਭਲਾ ਚਾਹੁੰਦੇ ਹੋ, ਵਜ਼ੀਰ ਵੀ ਆਪਣਾ ਫਰਜ਼ ਨਿਭਾਉਣ, ਤੁਸੀਂ ਮੈਂ ਆਪਾਂ ਸਾਰੇ ਐ, ਆਪਾਂ ਵੀ ਆਪਣਾ ਫਰਜ਼ ਨਿਭਾਈਏ। ਆਪਾਂ ਗੁਰਬਾਣੀ ਬੜੀ ਭਾਵਨਾ ਨਾਲ ਪੜ੍ਹੀਏ, ਵਿਚਾਰੀਏ, ਕੌਮ ਨੂੰ, ਨਗਰਾਂ ਨੂੰ ਗੁਰਬਾਣੀ ਬੱਚਿਆਂ ਨੂੰ ਲੜ ਲਾਈਏ। ਉੱਥੇ ਕੌਮ ਵੀ ਇਸ ਗੱਲ ਦਾ ਖਿਆਲ ਰੱਖੇ, ਜਿਹੜੇ ਗੁਰੂ ਕੇ ਵਜ਼ੀਰ ਨੇ ਨਾ, ਉਹਨਾਂ ਨੂੰ ਦੁਨਿਆਵੀ ਪਦਾਰਥਾਂ ਦੀ ਕਿਸੇ ਪੱਖ ਤੋਂ ਘਾਟ ਨਾ ਆਵੇ। ਬਲਕਿ ਕਹਿਣਾ ਚਾਹੀਦਾ ਸੰਗਤ ਨੂੰ, ਨਗਰ ਨੂੰ ਰਲ ਕੇ ਕਹਿ ਦੇਣਾ ਚਾਹੀਦਾ, ਤੁਹਾਡੀਆਂ ਜਿੰਨੀਆਂ ਲੋੜਾਂ ਨੇ, ਬੱਚਿਆਂ ਦੀ ਪੜ੍ਹਾਈ ਹੈ ਜਾਂ ਦੁਨਿਆਵੀ ਤੌਰ ਤੇ ਕੋਈ ਸਿਹਤ ਸਹੂਲਤਾਂ ਨੇ, ਜੋ ਵੀ ਕੋਈ ਦੁਨਿਆਵੀ ਸਾਧਨ ਆਦਿਕ ਨੇ, ਤੁਹਾਨੂੰ ਇਹਨਾਂ ਗੱਲਾਂ ਦੀ ਕਮੀ ਅਸੀਂ ਨਹੀਂ ਆਉਣ ਦੇਣੀ ਔਰ ਸਾਰਾ ਨਗਰ ਤੁਹਾਡੇ ਹਵਾਲੇ ਹੈ। ਤੁਸੀਂ ਸਾਡੇ ਪਰਿਵਾਰ ਬੱਚਿਆਂ ਨੂੰ ਗੁਰਬਾਣੀ ਦੇ ਲੜ ਲਾਓ ਤਾਂ ਜੋ ਆਪਾਂ ਰਲ ਮਿਲ ਕੇ ਸਾਡੀ ਕੌਮ ਨੂੰ ਬਹੁਤ ਉੱਚੇ ਮੁਕਾਮ ਤੇ ਲੈ।